ਤਿੰਨ ਸੌ ਘੰਟੇ ਦੇ ਟਰੈਕਟਰ ਕਰੀਬ ਚੱਲਿਆ ਵਾ, ਸੈਂਟਰ ਗੇਅਰ ਵਾਲਾ, ਟੂ ਸਪੀਡ।
ਠੀਕ ਆ।
ਠੀਕ ਹੈ ਜੀ। ਬਾਕੀ ਟਰੈਕਟਰ ਬਾਬਲੇ ਵੀਰੇ ਕਲੱਚ ਕਲੁੱਚ ਸਾਰਾ ਕੁਝ ਨਾਲ ਦਾ ਟਰੈਕਟਰ ਦਾ। ਆਓ ਵੀਰੇ, ਟਰੈਕਟਰ ਦੀ ਚਲਾਈ ਜਮਾਂ ਨਵਿਆਂ ਵਰਗੀ ਹੋਆ, ਜਾਣੀ ਕਿ ਟਰੈਕਟਰ ਰੋਡ ਤੇ ਚੱਲਣੇ ਕਰਕੇ ਥੋੜਾ ਟਾਇਰ ਟਰੈਕਟਰ ਤੀਹ ਪੈਸੇ ਘਟਾ ਗਿਆ ਬਾਈ।
ਹੂੰ।
ਠੀਕ ਆ। ਬਾਕੀ ਦੇ ਬਾਬਲੇ ਵੀਰੇ, ਇਹਦਾ ਹਾਲ ਟਰੈਕਟਰ ਦਾ ਕਿਆ ਹੈ। ਠੀਕ ਆ, ਮਿੱਟੀ ਦਾ ਅੱਜੇ ਆਇਆ ਮਨ ਲੱਗਦਾ।
ਇਹ ਅੱਜੇ ਆਇਆ ਇਹਨਾਂ ਕੋਲ ਨਾ। ਡਬਲ ਡਿਸਟ੍ਰੀਬਿਊਟਰ ਆ ਜਾਂਦਾ ਇਹ ਵੀ।
ਡਬਲ ਡਿਸਟ੍ਰੀਬਿਊਟਰ ਬਾਈ। ਮਰਾੜ ਮੂੜ ਦੇ ਲੈ, ਇੱਧਰ ਟੇਪ ਹੋਈ ਮਰਾੜਾਂ ਤੇ। ਪੀ ਵੀ ਵੀਹ ਨੰਬਰ ਆ ਬਾਈ, ਬਲਾਚੌਰ।
ਬਲਾਚੌਰ ਦਾ ਨੰਬਰ ਆ।
ਪਰ ਟਰੈਕਟਰ ਬਾਬਲੇ ਥੋੜਾ ਜਿਹਾ ਧੋਣੇ ਸਵਾਰਨੇ ਵਾਲਾ ਹੀ ਆ ਟਰੈਕਟਰ।
ਟਾਇਰ ਚੌਦਾਂ ਦੇ ਹੀ ਆਉਂਦੇ ਆ ਇਹਨੂੰ। ਹਾਂ।
ਕਲੱਚ ਕਲੁੱਚ ਦਿਖਾ ਦੇ ਬਾਈ ਨਾਲ ਦਾ ਬਾਬਲੇ ਵੀਰੇ, ਖੁੱਲਿਆ ਨਹੀਂ ਕਿਤੋਂ ਟਰੈਕਟਰ।
ਬੰਪਰ ਦੋਨਾਂ ਨੂੰ ਲੱਗੇ ਵੇ ਆ।
ਬੰਪਰ ਦੋਹਾਂ ਨੂੰ ਬਾਈ, ਆਹ ਬੰਪਰ ਜ਼ਿਆਦਾ ਭਾਰੀ ਆ ਹਜੇ, ਉਹ ਥੋੜਾ ਜਿਹਾ ਹਲਕਾ ਏ, ਇਹ ਬੰਪਰ ਭਾਰੀ। ਬਾਬਲੇ ਵੀਰੇ, ਹੁਣ ਆਪਾਂ ਨੇ ਦੋਨਾਂ ਦਾ ਨਾ ਰੇਟ ਦੱਸਣਾ ਟਰੈਕਟਰਾਂ ਦਾ, ਤੇ ਇਸ ਵੀਡੀਓ ਵਿੱਚ ਜਿਹੜਾ ਨੰਬਰ ਪਾਉਣਾ ਹੈ ਉਹ ਆਪਾਂ ਨੇ ਪਾਉਣਾ ਬਾਈ ਨਾਲ ਦਾ ਹੀ। ਠੀਕ ਹੈ, ਨੰਬਰ ਬਾਈ ਨਾਲ ਦਾ ਤਾਂ ਪਾਉਣਾ ਕਿਉਂਕਿ ਟਰੈਕਟਰ ਇਹਨਾਂ ਦੇ ਆ, ਫੋਨ ਆਪਾਂ ਨੂੰ ਆਈ ਜਾਣੇ ਤੇ ਹਾਂ ਫੇਰ ਉਹਨੂੰ ਮੈਂ ਅੱਗੇ ਵੀ ਦੱਸਦਾ ਵੀਡੀਓ 'ਚ ਵੀ ਕਮਿਸ਼ਨ ਆਪਾਂ ਲੈਂਦੇ ਨਹੀਂ ਕਿਸੇ ਏਜੰਸੀ ਵਾਲਿਆਂ ਤੇ।
ਹੂੰ। ਫਿਰ ਕਈ ਵਾਰ ਚੱਕ ਨਹੀਂ ਹੁੰਦਾ ਫੋਨ, ਅਗਲਾ ਗੁੱਸਾ ਕਰ ਜਾਂਦਾ।
ਠੀਕ ਆ, ਫਿਰ ਆਪਾਂ ਹੁਣ ਇਹਨਾਂ ਦੇ ਟਰੈਕਟਰ ਤੇ ਆਪਾਂ ਟੈਨਸ਼ਨ ਲਈਏ, ਫੋਨ ਸੁਣੀ ਜਾਈਏ, ਕੋਈ ਫਾਇਦਾ ਨਹੀਂ। ਤੇ ਬਾਈ ਨੇ ਵੀ ਕਿਹਾ, ਬਾਈ ਕਹਿੰਦਾ ਨੰਬਰ ਮੇਰਾ ਪਾਇਓ ਤੇ ਫੋਨ ਬਾਈ ਉਹੀ ਬਾਈ ਕਰਿਓ ਜਿਹਨੇ ਟਰੈਕਟਰ ਲੈਣਾ ਹੋਵੇ।
ਹਾਂ, ਜਿਹਨੇ ਲੈਣਾ।
ਹਾਂ, ਜਿਵੇਂ ਲੋਕ ਮੈਨੂੰ ਫੋਨ ਕਰੀ ਜਾਂਦੇ ਰੇਟ ਪੁੱਛਣ ਨੂੰ, ਮਾਡਲ ਪੁੱਛਣ ਨੂੰ, ਮਾਡਲ ਆਪਾਂ ਨੇ ਦੱਸਿਆ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਅਸੀਂ ਪਹੁੰਚੇ ਹੋਏ ਹਾਂ ਆਪਣੇ ਗੁਆਂਢੀ ਏਜੰਸੀਆਂ ਵਾਲੇ ਕੋਲ, ਸਵਰਾਜ ਵਾਲੇ ਵੀਰਾਂ ਕੋਲ। ਤੇ ਸਾਡਾ ਅੱਜ ਫੋਟੋਗ੍ਰਾਫਰ ਹੈਗਾ ਕੈਮਰਾ ਪਾਵਲਾ ਬਾਈ, ਕੈਮਰਾਮੈਨ।
ਕੈਮਰਾਮੈਨ।
ਤੇ ਪਾਵਲੇ ਵੀਰੇ, ਆ ਬਾਈ ਮੈਨੂੰ ਕੱਲ ਦਾ ਫੋਨ ਆਇਆ ਵਾ ਬਾਈ ਦਾ। ਬਾਈ ਕਹਿੰਦਾ ਆਪਣੇ ਕੋਲ ਟਰੈਕਟਰ ਨੇ ਦੋ ਉੱਚੇ ਮਾਡਲ ਵੀ ਵੀਡੀਓ ਪਾਉਣੀ ਆ, ਇੱਕ ਤਾਂ ਅੱਠ ਸੌ ਪਚਵੰਜਾ ਏ, ਇੱਕ ਹੈਗਾ Sonalika. ਪਾਵਲੇ ਵੀਰੇ, ਡੀ ਆਈ ਪੰਜਾਹ ਏ।
ਡੀ ਆਈ ਪੰਜਾਹ ਆਰ ਐਕਸ।
ਹਾਂ ਹਾਂ, ਤੇ ਦੋਨੇ ਟਰੈਕਟਰ ਬਾਈ ਇਹ ਸਵਰਾਜ ਏਜੰਸੀ ਦੇ ਵਿੱਚ ਖੜੇ ਬਕਾਊ। ਬਾਕੀ ਟਰੈਕਟਰਾਂ ਦੀ ਜੋ ਵੀ ਕੰਡੀਸ਼ਨ ਹੈਗੀ ਹੈ, ਗੱਲਬਾਤ, ਘੰਟੇ ਕਿੰਨੇ ਚੱਲੇ ਵੇ ਆ, ਕਿਆ ਰੇਟ ਹੈ, ਕਿੰਨਾ ਮਾਡਲ ਹੈ, ਆਪਾਂ ਤੁਹਾਨੂੰ ਸਾਰਾ ਕੁਝ ਦੱਸਣਾ। ਇੱਕ ਵੀਰਾਂ ਨੂੰ ਬੇਨਤੀ ਆਏ ਆ ਵੀ ਵੀਡੀਓ ਵਿੱਚ ਜੋ ਦੱਸਾਂਗੇ ਬਾਈ, ਠੀਕ ਹੈ ਜੀ, ਉਹਦੇ ਵਿੱਚ ਧਿਆਨ ਨਾਲ ਸੁਣ ਲਿਓ। ਬਾਅਦ ਵਿੱਚ ਮੇਰਾ ਵੀਰ ਉਹੀ ਗੱਲਾਂ ਬਾਈ ਕਿੰਨਾ ਚੱਲਿਆ ਵਾ, ਕਿੰਨੀ ਗਾਰੰਟੀ ਆ, ਠੀਕ ਹੈ ਜੀ, ਉਹ ਤੁਸੀਂ ਆਪਣੀ ਤਸੱਲੀ ਕਰਕੇ ਆਪ ਟਰੈਕਟਰ ਦੇਖਣਾ। ਠੀਕ ਹੈ ਜੀ। ਅਗਲੇ ਵੀਰ ਪਹਿਲਾਂ ਆਪਾਂ ਇਹਦੇ ਬਾਰੇ ਜਾਣਕਾਰੀ ਦਿੰਦੇ ਆ।
ਤੇ ਬਾਈ ਮਾਡਲ ਕਿਹੜਾ ਇਹ ਸਵਰਾਜ ਬਾਰੇ?
ਹਾਂ, ਇਹ ਹੈਗਾ ਬਾਈ ਦੋ ਹਜ਼ਾਰ ਤੇਈ ਮਾਡਲ, ਠੀਕ ਹੈ ਜੀ। ਦੋ ਹਜ਼ਾਰ ਤੇਈ ਮਾਡਲ ਹੈ ਬਾਬਲੇ ਵੀਰੇ, ਤਿੰਨ ਸੌ ਘੰਟੇ ਦੇ ਟਰੈਕਟਰ ਕਰੀਬ ਚੱਲਿਆ ਵਾ, ਸੈਂਟਰ ਗੇਅਰ ਵਾਲਾ, ਟੂ ਸਪੀਡ।
ਠੀਕ ਆ।
ਠੀਕ ਹੈ ਜੀ। ਬਾਕੀ ਟਰੈਕਟਰ ਬਾਬਲੇ ਵੀਰੇ ਕਲੱਚ ਕਲੁੱਚ ਸਾਰਾ ਕੁਝ ਨਾਲ ਦਾ ਟਰੈਕਟਰ ਦਾ। ਠੀਕ ਹੈ ਜੀ। ਧੋਤਾ ਵੀ ਨਹੀਂ ਹੈਗਾ ਟਰੈਕਟਰ, ਜਿਵੇਂ ਆ ਦੇਖ ਲਓ ਆਹ ਇਧਰ ਕਿਆ ਹਾਲ ਹੈ ਮਿੱਟੀ ਦਾ।
ਜਿਵੇਂ ਦਾ ਆਇਆ ਉਵੇਂ ਹੀ ਖੜਾ।
ਹਾਂ, ਇੱਕ ਗੱਲ ਹੋਰ ਆ ਬਾਈ, ਏਜੰਸੀਆਂ 'ਚ ਤੁਹਾਨੂੰ ਜਿੰਨੇ ਵੀ ਟਰੈਕਟਰ ਮਿਲਣਗੇ ਸਾਰੇ ਓਰੀਜਨਲ, ਜਿੱਦਾਂ ਮਤਲਬ ਕਿ ਜ਼ਿਮੀਂਦਾਰ ਕੋਲੋਂ ਆਏ ਹੋਏ ਟਰੈਕਟਰ ਉਦਾਂ ਹੀ ਖੜੇ ਮਿਲਣਗੇ। ਜੇ ਕਿਸੇ ਟਰੈਕਟਰ ਨੂੰ ਕੋਈ ਰੰਗ ਪੇਂਟ ਵੱਜਿਆ ਹੋਊਗਾ ਤਾਂ ਪਿੱਛੋਂ ਵੱਜਿਆ ਹੋ ਸਕਦਾ, ਏਜੰਸੀ ਵਾਲੇ ਕੁਝ ਨਹੀਂ ਕਰਦੇ ਬਾਈ ਉਰੇ। ਠੀਕ ਹੈ ਜੀ। ਅਸੀਂ ਵੀ ਉਹ ਸਾਰਾ ਦਿਨ ਇੱਥੇ ਹੀ ਰਹਿੰਦੇ, ਸਾਨੂੰ ਪਤਾ ਹੈ ਇਸ ਚੀਜ਼ ਦਾ। ਤੇ ਬਾਈ ਬੰਪਰ ਬੂੰਪਰ ਜਿਵੇਂ ਛਤਰੀ ਲੱਗੀ ਵੀ ਸਾਰਾ ਕੁਝ ਇਦਾਂ ਹੀ ਨਾਲੇ ਦੇਣਾ। ਟਾਇਰ ਦਿਖਾ ਦੇ ਪਿਛਲੇ ਪਿਛਲੇ ਟਾਇਰ ਬਾਬਲੇ ਤਕਰੀਬਨ ਨੱਬੇ ਪੈਸੇ ਹੀ ਪਏ ਆ ਬਾਈ। ਠੀਕ ਹੈ ਜੀ। ਇੱਧਰ ਆ ਜਾ, ਪਿੱਛੋਂ ਦਿਖਾ ਦੇ, ਫੱਟੀ ਕਿਤੇ ਹੋਰ ਦੀ ਪਾਈ ਹੋ ਟਰੈਕਟਰ ਦੀ। ਤੇ ਬਾਕੀ ਦੇਖ ਲੈ, ਮਰਾਲਾਂ ਦੇ ਕਿਤੇ ਦਾਗ ਨਹੀਂ ਹੈਗਾ। ਠੀਕ ਹੈ ਜੀ।
ਓਰੀਜਨਲ ਆ ਟਰੈਕਟਰ।
ਓਰੀਜਨਲ ਆ ਬਾਈ, ਓਰੀਜਨਲ। ਇੱਧਰ ਦਿਖਾ ਦੇ, ਲਿਫਟ ਪੰਪ ਦਿਖਾ ਦੇ, ਸਟੀਅਰਿੰਗ ਪੰਪ ਦਿਖਾ, ਗਿਣਗੇ ਕਿਸੇ ਪਾਸੇ ਚਾਬੀ ਨਹੀਂ ਹੈਗੀ ਟਰੈਕਟਰ ਨੂੰ ਬਾਈ। ਠੀਕ ਹੈ ਜੀ। ਇੱਧਰ ਨੂੰ ਆ ਗਏ। ਬਾਕੀ ਬਾਈ ਵੀਰਾਂ ਨੂੰ ਬੇਨਤੀ, ਗੱਲਬਾਤ ਹੈਗੀ ਇਦਾਂ ਸਾਰੀ ਵੀ ਜਿਹੜਾ ਟਰੈਕਟਰ ਹੈ ਆਪਾਂ ਤੁਹਾਨੂੰ ਜੋ ਵੀਡੀਓ ਦੇ ਵਿੱਚ ਦੱਸਦੇ ਆ, ਚਲੋ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਬਾਬਲੇ ਵੀਰੇ ਸਾਰਾ ਕੁਝ ਸੱਚ ਦੱਸਣ ਦੀ, ਠੀਕ ਨਹੀਂ?
ਹੂੰ ਹੂੰ
ਬਾਕੀ ਤੁਸੀਂ ਆਪਣੀ ਜਿਹੜੀ ਤਸੱਲੀ ਆ ਉਹ ਤੁਸੀਂ ਆਪ ਆ ਕੇ ਕਰਨੀ ਆ, ਚਾਹੇ ਆਪਣੇ ਜਾਣਕਾਰ ਬੰਦੇ ਨੂੰ ਲਿਆਓ, ਚਾਹੇ ਆਪ ਕਰੋ। ਬਾਈ ਬਣ ਕੇ ਕੋਈ ਵੀ ਵੀਰ ਮੇਤੋਂ ਜਾਂ ਏਜੰਸੀ ਵਾਲੇ ਤੋਂ ਟਰੈਕਟਰ ਦੀ ਗਾਰੰਟੀ ਵਾਰੰਟੀ ਨਾ ਮੰਗਿਆ ਕਰੋ ਬਾਈ। ਗਾਰੰਟੀ ਇਹਦੀ ਕਿੰਨੀ ਆ, ਤੁਹਾਡੀ ਤਸੱਲੀ ਆ। ਸਾਡਾ ਫਰਜ਼ ਆ ਸਿਰਫ ਵੀਡੀਓ ਬਣਾਉਣਾ, ਜੋ ਚੀਜ਼ ਹੈਗੀ ਤੁਹਾਨੂੰ ਦਿਖਾਉਣਾ। ਯਾਨੀ ਕਿ ਹੋ ਸਕਦਾ ਵੀ ਸਾਡਾ ਨਜ਼ਰੀਆ ਦੇਖਣ ਦਾ ਬਾਬਲੇ ਵੀਰੇ ਹੋਰ ਹੋਵੇ, ਗਾਹਕ ਦਾ ਨਜ਼ਰੀਆ ਹੋਰ ਹੋਵੇ, ਠੀਕ ਨੀ? ਤੇ ਤਿੰਨ ਸੌ ਘੰਟੇ ਚੱਲਿਆ ਬਾਬਲੇ ਵੀਰੇ ਟਰੈਕਟਰ। ਬਾਕੀ ਯਾਨੀ ਕਿ ਕੋਈ ਲਿਫਟ ਟਾਪਾ ਟੂਪਾ ਟਰੈਕਟਰ ਦਾ ਕੁਝ ਖੁੱਲਿਆ ਵੀ ਨਹੀਂ ਹੈਗਾ, ਕੋਈ ਐਡੀ ਐਂ ਗੱਲ ਨਹੀਂ ਹੈਗੀ।
ਤਿੰਨ ਸੌ ਘੰਟੇ।
ਆ ਵੀ ਵੀਰੇ ਬਹੁਤ ਵੀਰ ਹੁੰਦੇ ਆ, ਕਈ ਵਾਰ ਬੰਦਾ ਫੋਰ ਵੀ ਲੈ ਜਾਂਦਾ, ਕਈ ਵਾਰ ਟਰੈਕਟਰ ਬੜਾ ਲੈ ਜਾਂਦਾ ਹੋਰ, ਠੀਕ ਨੀ? ਤੇ ਇੱਕ ਇਹਨਾਂ ਨੇ ਬਾਈ ਚੌਵੀ ਮਾਡਲ ਕੱਟ ਲਏ ਸਵਰਾਜ, ਆ ਵੀ ਦਿਖਾ ਦੇ।
Sonalika.
ਹਾਂ ਸੌਰੀ, Sonalika ਡੀ I ਪੰਜਾਹ। ਇਹਦਾ ਬਾਈ ਅੱਗੇ ਇਹ ਬਾਈ ਸਪੀਡ ਮਤਲਬ ਲੋ ਹਾਈ ਹੋ ਹੈ, ਹਾਈ ਲੋ ਹਾਈ।
ਇਹ ਥ੍ਰੀ ਸਪੀਡ ਆ? ਲੋ ਹਾਈ ਆ।
ਡੀ I ਪੰਜਾਹ ਆਰ ਐਕਸ ਸੌ ਚ ਬੰਪਰ ਬੂੰਪਰ ਸਾਰਾ ਕੁਝ ਲੱਗਿਆ ਵਾ। ਟਾਇਰ ਵੀਰੇ ਤਕਰੀਬਨ ਦਾ ਟਰੈਕਟਰ ਦੇ ਰਹਿ ਗਏ, ਪਿਛਲੇ ਟਾਇਰ ਹੋਣਗੇ ਸੱਤਰ ਪਝੱਤਰ ਪੈਸੇ, ਖੁੱਲੇ ਟਾਇਰ ਚੌਵੀ ਮਾਡਲ।
ਇਹ ਚੌਵੀ ਮਾਡਲ ਆ।
ਨਹੀਂ ਮਾਰ ਕੇ ਤਾਂ ਤੇਈ ਦੇ ਆ ਵੀਰੇ, ਪਰ ਮੈਨੂੰ ਬਾਈ ਨੇ ਚੌਵੀ ਮਾਡਲ ਸੇ ਹੋ ਸਕਦਾ ਆਰ ਸੀ ਚੌਵੀ ਦੀ ਹੋਵੇ, ਯਾਨੀ ਕਿ ਜੇ ਮਾਰ ਕੇ ਤੇਈ ਦਾ ਤਾਂ ਮਾਡਲ ਤੇਈ ਉਹ ਮੰਨੂ ਬਾਈ ਇਹਨੂੰ।
ਆਰ ਸੀ ਚੌਵੀ ਦੀ ਹੋ ਸਕਦੀ ਆ।
ਠੀਕ ਆ।
ਇਹ ਪਾਵਲੇ ਵੀਰੇ ਚੱਲਿਆ ਤਕਰੀਬਨ ਗਿਆਰਾਂ ਸੌ ਸੱਠ ਘੰਟੇ ਵੀਰੇ। ਲਿਆ ਦਿਖਾਵਾਂ ਮਾੜਾ ਜਿਹਾ।
ਗਿਆਰਾਂ ਸੌ ਸੱਠ।
ਹਾਂ ਲੋ ਜੀ ਬਾਈ,
ਬੜਾ ਚਲਾਤਾ ਬਾਈ ਨੇ।
ਗਿਆਰਾਂ ਸੌ ਸੱਠ ਘੰਟੇ। ਬਾਬਲੇ ਵੀਰੇ ਨਾ ਮੈਨੂੰ ਲੱਗਦਾ ਜਿੱਦਾਂ ਜਿਹੜੀਆਂ ਗੱਠਾਂ ਗੁੱਠਾਂ ਦੀਆਂ ਟਰਾਲੀਆਂ ਉਹਤੇ ਚੱਲਿਆ ਹੋਊ ਟਰੈਕਟਰ।
ਹਾਂ,
ਤੁਹਾਨੂੰ ਸਟਾਰਟ ਸ਼ੂਟ ਕਰਕੇ ਦਿਖਾਉਂਦੇ। ਤੇ ਬਾਈ ਸੁਰਿੰਦਰ ਬਾਈ ਵੀ ਆਇਆ। ਹੋਰ ਸੁਰਿੰਦਰ ਬਾਈ ਠੀਕ ਹੈ ਜੀ?
ਕਿਰਪਾ ਜੀ।
ਬੜੇ ਦਿਨ ਬਾਅਦ ਦੇਖਿਆ ਬਾਈ, ਆ ਠੰਡ ਕਰਕੇ ਇੱਧਰ ਉੱਧਰ ਹੋਇਆ ਵਾ ਮੈਂ ਕਿਧਰੇ।
ਦਿਖਦਾ ਨਹੀਂ ਬਾਈ।
ਜਿੱਦਾਂ ਟਰੈਕਟਰ ਲੈਣਾ ਉਹ ਸਾਡੇ ਕੋਲ ਨਹੀਂ ਆਉਂਦਾ।
ਹਾਂ ਬਾਈ ਪਤਾ ਹੀ ਤੂੰ ਦੱਸਦਾ ਹੀ ਨਹੀਂ ਹੈਗਾ। ਬਾਈ ਟਰੈਕਟਰ ਬੜੇ ਉੱਚੇ ਮਾਡਲ ਕੱਟ ਲਏ ਆ, ਆਹ ਟਰੈਕਟਰ ਤਾਂ ਜਮਾਂ ਹੀ ਨਵਾਂ ਕੱਟ ਲਿਆ ਤੂੰ।
ਪਹਿਲਾਂ ਬੁਲਾਇਆ ਕਰੀਏ। ਤੇਰੇ ਵਰਗਾ ਕਹਿੰਦਾ ਬਦਲ ਦੋ ਬਦਲ ਦੋ ਇਲਾਜ ਤੇ ਸਾਨੂੰ ਤਾਂ ਕਰਨਾ ਹੀ ਪੈਂਦਾ।
ਉਹ ਤਾਂ ਹੈ ਬਾਈ, ਏਜੰਸੀ ਵਾਲੇ ਨੇ ਬਾਈ ਜਵਾਬ ਦਿੰਦੇ। ਸੁਰਿੰਦਰ ਵੀਰੇ ਇੱਕ ਗੱਲ ਹੋਰ ਹੈ, ਜਿਹੜਾ ਕਈ ਵਾਰ ਜ਼ਿਮੀਂਦਾਰ ਨਾ ਇਸ ਵਹਿਮ ਵਿੱਚ ਆ ਜਾਂਦਾ ਵੀ ਜਿਵੇਂ ਆਹ ਟਰੈਕਟਰ ਵੀ ਪਤਾ ਨਹੀਂ ਤੇਈ ਆ ਪਤਾ ਨਹੀਂ ਚੌਵੀ ਮਾਡਲ ਆ, ਅਗਲਾ ਕਹਿੰਦਾ ਵੀ ਪਤਾ ਨਹੀਂ ਕੋਈ ਨੁਕਸਾ ਵੀ ਤਾਂ ਕਟਾਤਾ।
ਨਾ ਨਾ ਵੀਰੇ, ਨੁਕਸ ਤਾਂ ਨਹੀਂ ਹੁੰਦਾ ਯਾਰ।
ਬਾਈ ਇਹ ਨੁਕਸ ਵਾਲੀ ਕੋਈ ਗੱਲ ਨਹੀਂ ਹੁੰਦੀ,
ਹੁਣ ਜਿਹੜਾ ਦੋ ਚਾਰ ਸੌ ਹਜ਼ਾਰ ਘੰਟਾ ਚੱਲਿਆ ਯਾਰ, ਉਹਦੇ 'ਚ ਤਾਂ ਵਾਰੰਟੀ 'ਚ ਹੁੰਦਾ ਪਹਿਲਾਂ ਤਾਂ।
ਉਹ ਤਾਂ ਗਰੰਟੀ ਹੈ।
ਹੁਣ ਸਾਲ ਦੋ ਸਾਲ ਦੇ ਵਿੱਚ ਟਰੈਕਟਰ ਨੂੰ ਕਿਆ ਹੁੰਦਾ, ਕੁਝ ਵੀ ਨਹੀਂ।
ਬਾਕੀ ਬਾਈ ਜਿਹੜੇ ਟਰੈਕਟਰ ਮਤਲਬ ਕਿ ਤੁਸੀਂ ਏਜੰਸੀ ਦਾ ਲੈਂਦੇ ਆ ਪੁਰਾਣੇ ਸੈਕਿੰਡ ਹੈਂਡ, ਉਹਦੀ ਏਜੰਸੀ ਵਾਲੇ ਕੋਈ ਗਰੰਟੀ ਵਾਰੰਟੀ ਨਹੀਂ ਦਿੰਦੇ ਬਾਈ। ਇੱਦਾਂ ਹੀ ਆ ਬਾਈ, ਉਹ ਟਰੈਕਟਰ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਲੈਣਾ, ਆਪਾਂ ਨੂੰ ਜਾਂ ਏਜੰਸੀ ਵਾਲਿਆਂ ਨੂੰ ਸਾਨੂੰ ਕੋਈ ਲਾਲਚ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਟਰੈਕਟਰ ਉਹ ਕਰਨਾ, ਤੁਸੀਂ ਆਪਣਾ ਪੁੱਗ ਦਾ ਲੈਣਾ, ਠੀਕ ਨਹੀਂ ਬਾਈ?
ਸਹੀ ਗੱਲ।
ਆਪਾਂ ਤੁਹਾਨੂੰ ਉਹੀ ਝੂਠੀ ਗਰੰਟੀ ਵਾਰੰਟੀ ਦੇ ਦਈਏ, ਕੱਲ੍ਹ ਨੂੰ ਆਪਾਂ ਨਾ ਖੜੀਏ ਉਸ ਗੱਲ ਤੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਬਾਈ ਰੇਟ ਹੁਣ ਦੋਨਾਂ ਦੇ ਤੁਹਾਨੂੰ ਦੱਸੂਗਾ ਮੈਂ, ਯਾਨੀ ਕਿ ਰੇਟ ਦਾ ਬਾਈ ਥੋੜ੍ਹੇ ਜਿਹੇ ਮੰਗਣੇ ਪੈਂਦੇ ਜ਼ਿਆਦਾ ਹੀ, ਕੋਈ ਗੁੱਸਾ ਵੀ ਨਾ ਕਰਿਓ, ਠੀਕ ਹੈ। ਬਾਕੀ ਜਿਹੜਾ ਸੌਦਾ ਏ ਬਾਈ ਕਹਿੰਦਾ ਵੀ ਹਾਂ ਮੌਕੇ ਤੇ ਤੁਹਾਨੂੰ ਵੀਹ ਘੱਟ ਜਾਣ, ਪੱਚੀ ਘੱਟ ਜਾਵੇ, ਤੀਹ ਘੱਟ ਜਾਵੇ, ਚਾਲੀ, ਉਹ ਉਹ ਤੁਹਾਡੀ ਕਿਸਮਤ ਆ।
ਉਹ ਤਾਂ ਬੈਠ ਕੇ ਹੀ ਹੁੰਦਾ। ਪੰਜਾਹ ਘੱਟ ਦੇਵੇ ਅਗਲਾ।
ਸਵਰਾਜ ਦਾ ਰੇਟ ਦੱਸ ਦੇ ਪਹਿਲਾਂ।
ਬਾਈ ਸਵਰਾਜ ਦਾ ਮੰਗਦੇ ਆ ਇਹ ਸਾਢੇ ਸੱਤ ਲੱਖ ਰੁਪਏ।
ਸਾਢੇ ਸੱਤ ਲੱਖ।
ਹਾਂ ਸਾਢੇ ਸੱਤ ਲੱਖ। ਹੁਣ ਕੋਈ ਬਾਈ ਬਣ ਕੇ ਥੱਲੇ ਮੈਨੂੰ ਨਵੇਂ ਦਾ ਰੇਟ ਨਾ ਦੱਸਿਓ, ਜੋ ਹੈਗਾ ਨਵੇਂ ਦਾ ਸਭ ਨੂੰ ਪਤਾ ਹੀ ਆ। ਯਾਨੀ ਕਿ ਸਾਢੇ ਸੱਤ ਡਿਮਾਂਡ ਹੈ ਇਹਦੀ। ਬਾਕੀ ਮੌਕੇ ਤੇ ਜਿੰਨੇ ਦਾ ਮਰਜ਼ੀ ਮਿਲੇ, ਚਾਲੀ ਦਾ ਮਿਲ ਜਾਵੇ, ਪੈਂਤੀ ਦਾ ਮਿਲ ਜਾਵੇ, ਤੀਹ ਦਾ ਮਿਲ ਜਾਵੇ, ਉਹ ਤੁਹਾਡੀ ਕਿਸਮਤ ਆ।
ਬਾ ਏਜੰਸੀ ਆ ਜਾਓ ਰੋਪੜ।
ਹਾਂ ਸੌਦਾ ਜਾਣੀ ਕਿ ਬਾਈ ਆ ਕੇ ਬੈਠ ਕੇ ਹੀ ਹੋਣਾ। ਫੋਨ ਦਾ ਰੇਟ ਸਾਢੇ ਸੱਤ ਲੱਖ ਰੁਪਏ, ਚਾਹੇ ਮੇਰੇ ਤੇ ਪੁੱਛ ਲਿਓ ਚਾਹੇ ਬਾਈ ਤੋਂ ਪੁੱਛ ਲਿਓ। ਤੇ
ਤੇ Sonalika ਦਾ
Sonalika ਦਾ ਬਾਈ ਮੰਗਦੇ ਆ ਇਹ ਪੰਜ ਸੱਤਰ,
ਪੰਜ ਲੱਖ ਸੱਤਰ ਹਜ਼ਾਰ।
ਪੰਜ ਸੱਤਰ ਮੰਗਦੇ ਆ। ਬਾਕੀ ਬਾਈ ਇਹਦਾ ਵੀ ਰੇਟ ਪੂਰਾ ਮੌਕੇ ਤੇ ਜਿੰਨਾ ਵੀ ਹੋਊਗਾ, ਯਾਨੀ ਕਿ ਇਹੋ ਜਿਹੀ ਗੱਲ ਨਹੀਂ, ਰੇਟ ਇਹ ਮੌਕੇ ਤੇ ਖਾਸਾ ਘਟਾ ਦਿੰਦੇ ਆ।
ਬਾਕੀ ਬਾਈ ਕਈ ਵੀਰਾਂ ਨੇ ਨਾ ਉੱਚੇ ਮਾਡਲ ਟਰੈਕਟਰ ਦੇ ਵਿੱਚ ਟਰੈਕਟਰ ਪੁਰਾਣੇ ਟਰੈਕਟਰ ਦੇਣੇ ਹੁੰਦੇ ਆ, ਠੀਕ ਹੈ ਜੀ। ਜੇ ਤਾਂ ਬਾਈ ਇਹਨਾਂ ਨੇ ਤੁਹਾਡਾ ਪੁਰਾਣਾ ਟਰੈਕਟਰ ਵਿੱਚ ਕੱਟ ਲਿਆ ਤਾਂ ਠੀਕ ਹੈ, ਜੇ ਨਾ ਕੱਟਿਆ ਤਾਂ ਬਾਈ ਆਪਣੇ ਨਾਲ ਕਰ ਸਕਦਾ ਸੰਪਰਕ, ਆਪਾਂ ਲੈ ਲੈਣੇ ਪੁਰਾਣਾ ਟਰੈਕਟਰ, ਯਾਨੀ ਕਿ ਪੁਰਾਣੇ ਨਾਲ ਪੁਰਾਣਾ।
ਪੁਰਾਣੇ ਨਾਲ ਪੁਰਾਣਾ ਵੀ ਹੋ ਜਾਂਦਾ ਨਾ।
ਹਾਂ ਵੈਸੇ ਬਾਈ ਇਹ ਵੀ ਲੈ ਲੈਂਦੇ ਆ, ਕੋਈ ਐਡੀ ਗੱਲ ਨਹੀਂ ਹੈਗੀ। ਪਹਿਲਾਂ ਤੁਸੀਂ ਇਹਨਾਂ ਨੂੰ ਪੁੱਛ ਕੇ ਦੇਖੋ, ਜੇ ਨਾ ਕੱਟਿਆ ਫੇਰ ਤੁਸੀਂ ਆਪਣੇ ਨਾਲ ਕਰ ਲਿਓ ਕੰਟੈਕਟ। ਤੇ ਨੰਬਰ ਬਾਈ ਮੈਂ ਨਾ ਤੁਹਾਨੂੰ ਇਦਾਂ ਹੀ ਬੋਲਣਾ ਬਾਈ, ਉਹਦਾ ਉਹਦਾ ਨੰਬਰ ਦੇਣਾ ਆਪਾਂ ਨੇ ਬਾਈ ਦਾ ਦੂਏ ਦਾ।
ਰਵਿੰਦਰ ਦਾ ਵੀ
ਹਾਂ ਰਵਿੰਦਰ ਦਾ, ਕਹਿੰਦਾ ਰਵਿੰਦਰ ਦਾ ਬਾਈ ਨੰਬਰ ਬੋਲੂਗੇ ਵੀਡੀਓ 'ਚ ਦੇਖ ਲਿਓ ਬਾਈ। ਦੇ ਇੱਦਾਂ ਹੀ ਫੋਨ 'ਚ ਦਿਖਾ ਦੇ ਨੰਬਰ। ਆਹ ਨੰਬਰ ਹੈ ਬਾਈ ਜੀ ਅਠਾਸੀ ਤਿੰਨ ਸੌ ਛਿਹੱਤਰ ਪਝੱਤਰ ਦੋ ਸੌ ਤਿੰਨ।
ਪਝੱਤਰ ਦੋ ਸੌ ਤਿੰਨ।
ਆਹ ਨੰਬਰ ਤੇ ਫੋਨ ਕਰ ਲਿਓ ਬਾਈ, ਆ ਮਾਲਕ ਸਾਹਿਬ ਆ ਗਏ।
ਆ ਮਾਲਕ ਆ ਗਿਆ ਵੀ ਆਈ ਪੀ।
ਠੀਕ ਹੈ ਜੀ।
ਮਾਲਕ ਦਾ ਵੀਜ਼ਾ ਲੱਗ ਗਿਆ ਨਿਊਜ਼ੀਲੈਂਡ ਦਾ,
ਤੇ ਬਾਈ ਜੋਤੀ ਦਾ ਨੰਬਰ ਵੀ ਦੱਸਦਾ ਨਾ ਮੈਂ, ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ। ਆਜਾ ਬਾਈ ਮਾੜਾ ਜਿਹਾ ਤੂੰ ਵੀ ਆ ਜਾ, ਇੱਕ ਮਿੰਟ ਆ ਜਾ,
ਇਹ ਬਾਈ ਨਹੀਂ ਮਿਲਿਆ ਕਰਨਾ ਹੁਣ ਤੁਹਾਨੂੰ।
ਆ ਤਾਂ ਜਾ, ਆ ਜਾਓ ਯਾਰ, ਆ ਜਾ
ਇਹ ਬਾਈ ਨਹੀਂ ਮਿਲੇਗਾ ਨਾ, ਚੱਲਿਆ ਬਾਈ।
ਬਾਈ ਚੱਲੇ।
ਠੀਕ ਆ ਵੀਰੇ, ਆ ਜਾ ਯਾਰ, ਲਾਸਟ ਵਾਰ ਵੀਡੀਓ ਬਣਾ ਦੇ ਇੱਕ ਵਾਰ।
ਲਾਲ ਮਰਨ ਹੀ ਲੱਗਿਆ ਮੈਂ ਇੱਥੇ ਹੀ ਆ।
ਬਾਈ ਬਾਈ ਨੇ ਕੋਈ ਗੱਲ ਕਹੀ ਹੈ, ਕਹਿੰਦਾ ਵੀ ਮੈਂ ਹੁਣ ਮਿਲਿਆ ਨਹੀਂ ਕਰਨਾ ਬਾਈ, ਉਹਦਾ ਦੱਸ ਹੁਣ ਕਿਆ ਕਰਨਾ।
ਤੇ ਚੱਲਿਆ ਫਿਰ ਵੀ ਵਧਾਈਆਂ ਦੇ
ਧੁੰਦ ਪੈਂਦੀ ਆ ਘਰੇ ਯਾਰ।
ਅੱਛਾ ਧੁੰਦ ਪੈਂਦੀ ਆ, ਠੀਕ ਆ ਬਾਈ।
ਇਹਨੂੰ ਹੁਣ।
ਮੈਨੂੰ ਲੱਗਦਾ ਬਾਹਰ ਬੂਰ ਨੂੰ ਚੱਲਿਆ ਹੋਣਾ ਇਹ, ਤਾਂ ਕਹਿੰਦਾ ਇਹ।
ਲੱਗ ਗਿਆ, ਲੱਗ ਗਿਆ ਨਿਊਜ਼ੀਲੈਂਡ ਦਾ।
ਅੱਛਾ ਠੀਕ ਆ, ਹਾਂ ਵਧੀਆ ਬਾਈ, ਬਾਈ ਤਰੱਕੀਆਂ ਕਰੇ ਯਾਰ।
ਇੱਥੇ ਆ ਲੱਗਾ ਇਹ ਨਹੀਂ ਰੱਖਣਾ ਹੁਣ, ਖਰਾਬੀਆਂ ਗੱਲ।
ਦੇਖ ਲਾ ਬਾਈ, ਬਾਈ ਕੋਲ ਦੋ ਮਿੰਟ ਦਾ ਸਮਾਂ ਨਹੀਂ ਹੈਗਾ ਖੜਨ ਦਾ, ਇੰਨਾ ਇੰਨਾ ਬਿਜੀ ਆ।
ਸਹੀ ਗੱਲ,
ਫਰਕ ਹੁੰਦਾ ਬਾਈ ਮਾਲਕ ਬੰਦਿਆਂ ਦਾ।
ਸਹੀ ਗੱਲ ਆ,
ਬਾਈ ਵੀਰੇ ਨੰਬਰ ਮੈਂ ਦੂਆ ਵੀ ਬੋਲਦਾ, ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ। ਯਾਨੀ ਕਿ ਤੁਸੀਂ ਪਹਿਲੀ ਵਾਰ ਫੋਨ ਉਹਦੇ ਕਰਨਾ ਪਹਿਲੇ ਨੰਬਰ ਤੇ, ਦੂਏ ਨੰਬਰ ਤੇ ਬਾਅਦ ਚ ਕਰਿਓ। ਇੱਕ ਬਾਈ ਬਾਈ ਨੇ ਗੱਲ ਹੋਰ ਕਹੀ ਹੈ ਵੀ ਰਾਤ ਨੂੰ ਅੱਠ ਵਜੇ ਤੇ ਪਹਿਲਾਂ, ਦਿਨ ਚ ਵੀ ਸਵੇਰੇ ਅੱਠ ਵਜੇ ਤੇ ਬਾਅਦ। ਠੀਕ ਹੈ ਜੀ। ਬਸ ਬੇਨਤੀ ਆਈ ਬਾਈ, ਜੇ ਕਿਸੇ ਨੂੰ ਉੱਦਾਂ ਬਾਈ ਕਈ ਵਾਰ ਆਏ ਹੁਣ ਏਜੰਸੀਆਂ ਦਾ ਸਿਸਟਮ ਹੋਰ ਹੁੰਦਾ, ਹੁਣ ਤਾਂ ਮੈਨੂੰ ਫੋਨ ਆਈ ਜਾਂਦਾ, ਮੈਂ ਤਾਂ ਚੱਕੀ ਜਾਂਦਾ ਹਰੇਕ ਦੇ, ਇਹ ਥੋੜ੍ਹਾ ਜਿਹਾ ਫਿਰ ਮੈਨੂੰ ਬਾਅਦ ਚ ਫੋਨ ਲੱਗ ਜਾਂਦੇ ਕਰਨਾ ਵੀ ਤੁਸੀਂ ਬਾਈ ਸਾਡਾ ਨੰਬਰ ਕੱਟਦੇ ਐਂ ਕਰਦੇ।
ਸਹੀ ਗੱਲ। ਨਹੀਂ, ਸੱਤ ਅੱਠ ਵਜੇ ਤੱਕ ਤਾਂ ਬੰਦਾ ਚੱਕ ਲੈਂਦਾ, ਜਾਂ ਲੇਟ ਹੁੰਦੇ ਬਹੁਤ, ਕਈ ਵਾਰੀ ਹੁਣ ਗਿਆਰਾਂ ਵਜੇ ਕਰਦਾ ਅਗਲਾ, ਫਿਰ ਗਲਤ ਆ ਨਾ।
ਹਾਂ ਉਹੀ ਗੱਲ ਹੈ। ਇੱਕ ਬੇਨਤੀ ਬਾਈ ਆਹੀ ਹੋਊ, ਜਿਹੜੀਆਂ ਗੱਲਾਂ ਆਪਾਂ ਨੇ ਟਰੈਕਟਰ ਦੀਆਂ ਆਲਰੇਡੀ ਦੱਸੀਆਂ ਹੋਈਆਂ ਨੇ, ਉਹ ਗੱਲਾਂ ਬਾਈ ਬਣ ਕੇ ਦੁਬਾਰਾ ਦੁਬਾਰਾ ਨਾ ਪੁੱਛਿਆ ਕਰੋ, ਠੀਕ ਆ। ਬਾਈ ਦਾ ਨੰਬਰ ਕਿੱਥੇ ਟਰੈਕਟਰ ਦਾ ਆਪਣਾ? ਇਹਦਾ ਨੰਬਰ ਨਹੀਂ ਬਾਈ ਕਨਫਰਮ ਹੈਗਾ,
ਮੈਂ ਇੱਥੇ ਲੋਕਲ ਨੰਬਰ ਹੋ ਗਿਆ
ਲੋਕਲੇ ਨੰਬਰ ਹੋਊਗਾ ਬਾਈ। ਮੰਨ ਕੇ ਲਓ ਸਾਡਾ ਟਰੈਕਟਰ ਇੱਧਰ ਜਾਂ ਤਾਂ
ਲੋਕਲ ਆ।
ਅਨੰਦਪੁਰ ਸਾਹਿਬ, ਰੋਪੜ।
ਨੂਰਪੁਰ, ਆਨੰਦਪੁਰ ਸਾਹਿਬ, ਜਾਂ ਇੱਧਰ ਬਲਾਚੌਰ, ਗੜ੍ਹਸ਼ੰਕਰ, ਇੱਧਰ ਤੱਕ ਏਰੀਆ, ਮੋਰਿੰਡਾ ਏਰੀਆ ਰੋਪੜ ਨੂੰ ਹੈ ਵੀ ਨਹੀਂ ਹੈ ਨਾ।
ਨਹੀਂ,
ਠੀਕ ਹੈ। ਟਰੈਕਟਰ ਬਾਈ ਦੋਹੇ ਨਵੇਂ ਆ, ਟਾਇਰ ਜੋ ਹੈਗਾ ਤੁਹਾਡੇ ਸਾਹਮਣੇ ਆ, ਬਾਕੀ ਤੁਸੀਂ ਆ ਕੇ ਦੇਖ ਲਿਓ ਰੋਪੜ। ਇਹ ਬਾਈ ਆਪਣੀ ਲੋਕੇਸ਼ਨ ਚੰਡੀਗੜ੍ਹ ਤੋਂ ਆਨੰਦਪੁਰ ਸਾਹਿਬ ਮੇਨ ਹਾਈਵੇ ਤੇ ਆਪਣੀ ਸਾਰੀਆਂ ਏਜੰਸੀ ਬਾਬੂ ਦੇ ਉੱਧਰੋਂ ਦਿਖਾ ਦਿਓ।
ਯਾਨੀ ਕਿ ਇੱਥੇ ਤੁਹਾਨੂੰ ਲੱਖ ਰੁਪਏ ਦੇ ਲੈ ਕੇ ਛੇ ਸੱਤ ਅੱਠ ਲੱਖ ਤੱਕ ਦਾ ਟਰੈਕਟਰ ਸੈਕਿੰਡ ਹੈਂਡ ਮਿਲ ਜੂਗਾ, ਨਵੇਂ ਤਾਂ ਹੈਗੇ ਹੀ ਹੈਗੇ ਆ, ਠੀਕ ਨਹੀਂ? ਬਾਕੀ ਕਿਸੇ ਬਾਈ ਨੇ ਨਵਾਂ ਟਰੈਕਟਰ ਸਵਰਾਜ ਲੈਣਾ ਹੁੰਦਾ ਸਾਡੇ ਲੋਕਲ ਏਰੀਆ ਦਾ, ਬਾਈ ਬਾਈ ਨਾਲ ਕੰਟੈਕਟ ਕਰਿਆ ਕਰੋ ਤੇ ਤੁਹਾਨੂੰ ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਦੇ ਕਰੂਗਾ ਬਾਈ।
ਜਮਾ ਹੀ
ਬਾਈ ਤੁਹਾਡਾ ਏਰੀਆ ਉਰੀਆ ਦਾ ਵੀ ਫਰਕ ਹੈ?
ਏਰੀਆ ਦਾ।
ਕਿਹੜਾ ਏਰੀਆ ਬਾਈ ਕੋਲ?
ਮੇਰੇ ਕੋਲ ਰੋਪੜ ਆ, ਲੋਕਲ ਲੋਕਲ ਏਰੀਆ।
ਅੱਛਾ, ਰੋਪੜ ਦਾ ਲੋਕਲ ਏਰੀਆ, ਠੀਕ ਆ। ਨਹੀਂ ਬਾਈ, ਇੱਧਰ ਵਾਲਾ ਕਿਹੜਾ ਏਰੀਆ ਤੇਰੇ ਕੋਲ ਪੈਂਦਾ?
ਆਹ ਪਰਖਾਲੀ ਵਾਲਾ, ਘਨੌਲੀ ਵਾਲਾ, ਭਰਤਗੜ੍ਹ ਤੱਕ।
ਅੱਛਾ, ਭਰਤਗੜ੍ਹ ਤੱਕ, ਠੀਕ ਬਾਈ। ਠੀਕ ਹੈ ਜੀ, ਵੀਡੀਓ ਵਿੱਚ ਇੰਨਾ ਹੀ। ਚੰਗੀ ਲੱਗੀ ਕਰਿਓ ਲਾਈਕ ਤੇ YouTube channel ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ।